ਚਿੱਟੇ ਸਮੇਤ ਕਾਲੀ ਥਾਰ ਦੇ ਵਿੱਚੋਂ ਫੜੀ ਗਈ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀਆਂ ਹਰ ਪਾਸੇ ਚਰਚਾਵਾਂ ਚੱਲ ਰਹੀਆਂ ਨੇ। ਭਾਵੇਂ ਸੋਸ਼ਲ ਮੀਡੀਆ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅਮਨਦੀਪ ਕੌਰ ਨੂੰ ਇੰਸਟਾ ਕੁਈਨ ਵੀ ਕਿਹਾ ਜਾਂਦਾ ਸੀ, ਪਰ ਹੁਣ ਗਾਣਿਆਂ ਦੇ ਵਿੱਚ ਵੀ ਚਰਚਾ ਹੋਣ ਲੱਗ ਪਈ ਹੈ ਕਿ ਕਾਲੀ ਥਾਰ ਵਿੱਚ ਰੱਖਦੀ ਸੀ ਚਿੱਟਾ ਮਿੱਤਰੋ ਕਾਲੀ ਥਾਰ ਦੇ ਵਿੱਚ। ਤਾਂ ਹੁਣ ਲਾਈਵ ਸ਼ੋਅ ਕਰਦੇ ਬਾਗੀ ਦੇ ਵੱਲੋਂ ਅਮਨਦੀਪ ਕੌਰ ਦੇ ਬਾਰੇ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣ ਲਓ।
ਕਿ ਜਿੰਨਾ ਪੱਗ ਨੂੰ ਚਾਹੀਦਾ ਕਿੱਥੇ ਮਿਲੇ ਸਤਿਕਾਰ, ਓਏ ਬੰਦ ਅਸੀਂ ਹੀ ਕਰਾਇਆ ਗਜਨੀ ਦਾ ਸੀ ਬਾਜ਼ਾਰ। ਕਿ ਸਿਰ ਅਸੀਂ ਹੀ ਕੱਜੇ ਸੀ ਦੇ ਕੇ ਸਿਰਾਂ ਉੱਤੇ ਚੁੰਨੀਆਂ, ਤੇ ਹੁਣ ਇੰਸਟਾ ਤੇ ਲੀੜੇ ਆਪ ਲਾਉਂਦੀਆਂ ਨੇ ਮੁੰਨੀਆਂ ਨੇ ਮੁੰਨੀਆਂ। ਕਿ ਸਾਲੀ ਕੀਮਤ ਰੀਲਾਂ ਦੀ ਇੱਥੇ ਇੱਜ਼ਤਾਂ ਤੋਂ ਵੱਧ ਆ, ਓਏ ਕੋਈ ਸ਼ਰਮ ਹਯਾ ਨਹੀਂ ਬਹੁਤੀ ਹੋਈ ਪਈ ਹੱਦ ਆ, ਹੱਦ ਆ। ਬਾਬਾ ਜੀ, ਪਹਿਲਾਂ ਜਦੋਂ ਤੁਹਾਡੀ ਉਮਰ ਦੇ ਵਿੱਚ ਰਿਸ਼ਤਾ ਹੁੰਦਾ ਸੀ ਤੇ ਮਾਂ ਪਿਓ ਜਾ ਕੇ ਕੁੜੀ ਵੇਖ ਆਉਂਦੇ ਸੀ, ਵਿਆਹ ਤੋਂ ਬਾਅਦ ਮੁੰਡੇ ਨੂੰ ਪਤਾ ਲੱਗਦਾ ਸੀ ਵੀ ਆਹ ਮੇਰੀ ਜਨਾਨੀ ਆ। ਹੁਣ ਉਹ ਪਹਿਲਾਂ ਮੈਸੇਜ ਐਡ ਕਰਦੇ ਆ ਸਨੈਪਚੈਟ ਤੇ, ਫਿਰ ਮੈਸੇਜ ਲਵ you baby, ਫਿਰ ਗੱਲਬਾਤ ਹੁੰਦੀ, ਫਿਰ ਵਿਆਹ ਤੱਕ ਕਹਾਣੀ ਪਹੁੰਚਦੀ। ਤੇ ਜਦੋਂ ਹਫ਼ਤਾ ਕੁ ਕੁੜੀ ਵਿਆਹ ਕੇ ਲਿਆਉਂਦੇ ਸੀ ਪਹਿਲਾਂ, ਤੇ ਪੂਰਾ ਹਫ਼ਤਾ ਸਾਰੇ ਪਿੰਡ ਦੀਆਂ ਜਨਾਨੀਆਂ ਵੇਖਣ ਜਾਂਦੀਆਂ ਸੀ, ਫਲਾਨਾ ਸਿੰਘ ਨੇ ਨੂੰਹ ਵਿਆਹ ਕੇ ਲਿਆਂਦੀ, ਬੜੀ ਸੋਹਣੀ ਆ, ਬੜੀ ਸੰਸਕਾਰੀ ਆ, ਚਲੋ ਵੇਖਣ ਚੱਲੀਏ। ਤੇ ਹੁਣ ਪਿੰਡ ਦੀਆਂ ਬੀਬੀਆਂ ਕੀ ਕਹਿੰਦੀਆਂ? ਕਹਿੰਦੀਆਂ ਨਹੀਂ, ਇਹ ਤਾਂ ਪਹਿਲਾਂ ਹੀ ਵੇਖੀ ਆ, ਇਹਦੀ ਇੰਸਟਾਗ੍ਰਾਮ ਤੇ ਫਲਾਨੀ ਰੀਲ ਇੰਨੇ ਮਿਲੀਅਨ ਚੱਲੀ ਸੀ। ਸਹੀ ਆ। ਫਿਰ ਜਦੋਂ ਵਿਆਹ ਕੇ ਲੈ ਆਉਂਦੇ ਆ ਤੇ ਉਹ ਬੀਬੀ ਦੀ ਆਈਡੀ ਬਣਾ ਲੈਂਦੇ ਨਾਲ ਹੀ, ਫਲਾਨੀ ਕੌਰ ਜਾਂ ਜੋ ਵੀ, ਪਿੱਛੇ ਗੋਤ ਲਾ ਦਿੰਦੇ ਐਡੀ ਲੰਬੀ, ਤੇ ਇੰਸਟਾਗ੍ਰਾਮ ਤੇ ਅਕਾਊਂਟ ਬਣ ਜਾਂਦਾ। ਫਿਰ ਦੋ ਚਾਰ ਪੋਸਟਾਂ ਉਹਦੀਆਂ ਸੋਹਣੀਆਂ ਜਿਹੀਆਂ ਪਾ ਦਿੰਦੇ ਆ ਇੰਸਟਾਗ੍ਰਾਮ ਤੇ ਬੀਬੀ ਦੀਆਂ, ਤੇ ਉਹ ਮੇਰੇ ਵਰਗੇ ਨੇ ਸਕਰੀਨਸ਼ਾਟ ਮਾਰ ਲੈਂਦਾ, ਉਹ ਲਾ ਕੇ ਸ਼ਾਮ ਨੂੰ ਦੋ ਕੁ ਲੰਡੇ ਜੇ ਪੈਗ ਤੇ ਝੂਮ ਕਰ ਕਰ ਵੇਖਦਾ। ਫਿਰ ਅਗਲਾ ਸੋਚਦਾ ਵੀ ਸਾਡਾ ਕਦੋਂ ਹੋਊਗਾ ਭਾਈ, ਭਾਬੀ ਤਾਂ ਸੋਹਣੀ ਆ। ਤੇ ਜਦੋਂ ਪਤਾ ਲੱਗ ਜਾਂਦਾ ਫੇਰ ਕਹਿੰਦੇ ਸਾਡੀ ਵਹੁਟੀ ਦੇ ਫੋਟੋ ਆ ਇਹਦੇ ਕੋਲ, ਫਿਰ ਕਪੱਤ। ਤੇ ਮਾਮਾ ਪਹਿਲਾਂ ਹੀ ਘਰੇ ਰੱਖ, ਘਰ ਦਾ ਸਿਰ ਦਾ ਤਾਜ ਆ, ਇਹਨੂੰ ਰੋਟੀ ਪਾਣੀ ਨਹੀਂ ਲਿਆਂਦਾ, ਇਹਨੂੰ ਘਰ ਸਾਂਭਣ ਨਹੀਂ ਲਿਆਂਦਾ, ਇਹਨੂੰ ਘਰੇ ਰੱਖ। ਪਹਿਲਾਂ ਲੋਕ ਹਫ਼ਤੇ ਕੁ ਬਾਅਦ, ਬਾਬਾ ਜੀ ਸੱਚੀ ਗੱਲ ਆ, ਹਫ਼ਤੇ ਕੁ ਬਾਅਦ, ਹਫ਼ਤਾ ਇੱਕ ਕੰਮ ਨਹੀਂ ਸੀ ਕਰਵਾਉਂਦੇ ਕੁੜੀ ਤੋਂ, ਹਫ਼ਤੇ ਬਾਅਦ ਉਹ ਤੋਂ ਜੋ ਵੀ ਰੋਟੀ ਪਾਣੀ ਬਣਵਾਉਂਦੇ ਸੀ ਉਹਨੂੰ ਚੌਂਕੇ ਚੜਾਉਂਦੇ ਸੀ। ਹੈ ਹੁਣ ਵੀ ਸੇਮ ਇਹੀ ਆ, ਪਰ ਹੁਣ ਹਫ਼ਤੇ ਬਾਅਦ ਅਗਲੇ ਇੰਸਟਾਗ੍ਰਾਮ ਤੇ ਚਾੜ੍ਹ ਦਿੰਦੇ ਆ, ਆ ਜਾ ਬੀਬੀ ਅਕਾਊਂਟ ਬਣਿਆ ਪਿਆ ਨਵਾਂ। ਸੱਚੀ ਗੱਲ ਵੀਰੇ, ਗਾ ਲੈਣ ਦਿਓ ਥੋੜਾ ਟਾਈਮ, ਮੇਰਾ ਭਰਾ ਬਣ ਕੇ ਗਾ ਲੈਣ ਦਿਓ।
ਗਾ ਲੈਣ ਦੋ, ਸਵਾਦ ਆ ਰਿਹਾ ਮੇਰਾ ਵੀਰ ਬਣ ਕੇ। ਮੇਰੀ ਭੈਣ 2 ਮਿੰਟ ਖੜ ਜਾ ਇੱਥੇ, ਖੜ ਜਾ 2 ਮਿੰਟ। ਕਿ ਸਾਲੀ ਕੀਮਤ ਰੀਲਾਂ ਦੀ ਇੱਥੇ ਇੱਜ਼ਤਾਂ ਤੋਂ ਵੱਧ ਆ, ਓਏ ਕੋਈ ਸ਼ਰਮ ਹਯਾ ਨਹੀਂ ਬਾਹਲੀ ਹੋਈ ਪਈ ਹੱਦ ਆ। ਕਿ ਤੇਰੀ ਨਿੱਕਰ ਤੋਂ ਵੱਡਾ ਕੁੜੇ 90 ਚ ਰੁਮਾਲ ਸੀ, ਤੇ ਮਾਂ ਨੇ ਜੰਮਣੀ ਸੀ ਝਾਂਸੀ ਇਸੇ ਗੱਲ ਦੀ ਭਾਲ ਸੀ। ਓਏ ਜੇ ਚੜ੍ਹ ਕੇ ਆ ਗਏ ਤੇ ਦੇਸ਼ ਭਗਤੀ ਨਹੀਂ ਵੇਖਣੀ, ਵੇਖਣੀ ਆ ਪੱਗ ਫਿਰ ਗੋਤ ਕਿੰਨੇ ਵੇਖਣੀ। ਓਏ ਜਿਨ੍ਹਾਂ ਤੇ ਯਕੀਨ ਤੁਸੀਂ ਬਹੁਤਾ ਹੀ ਕਰ ਬੈਠੇ, ਫਿਰ ਇਹਨਾਂ ਨੇ ਹੀ ਤੁਹਾਡੀਆਂ ਲਾਸ਼ਾਂ ਤੇ ਰੋਟੀ ਸੇਕਣੀ। ਕਿ ਮੂੰਹ ਬੰਦ ਕਰ ਦਿੰਦੇ ਆਟੇ ਤੇ ਸ਼ਰਾਬ ਨਾਲ, ਓਏ ਹੋਣੀ ਨਹੀਂ ਤਰੱਕੀ ਮੈਨੂੰ ਲੱਗੇ ਇਸ ਹਿਸਾਬ ਨਾਲ। ਕਿ ਖਿਸਕਦਾ ਜਾਂਦਾ ਹੱਥੋਂ ਹੋਂਦ ਤੇ ਪੰਜਾਬ ਬਾਹਰ, ਵਾੜਤੀ ਜਵਾਨੀ ਸੁਣ ਕੱਲੀ ਕੱਲੀ ਸੱਥ ਚ ਆ। ਸ਼ੇਰ ਪਿਆ ਕੈਦ ਚਾਬੀ ਗਧਿਆਂ ਦੇ ਹੱਥ ਚ ਆ। ਕਿ ਪੱਗ ਬੰਨ੍ਹ ਕੇ ਨਿਊਜ਼ੀਲੈਂਡ ਕੁੱਤਾ ਇੱਕ ਭੌਂਕਦਾ, ਓਏ ਸੇਵਾ ਲਿਖੀ ਕੀਹਦੇ ਹੱਥ ਵੇਖੋ ਕਿਹੜਾ ਸਿੰਘ ਠੋਕਦਾ। ਓਏ ਰੋਡੇ ਪਿੰਡ ਵਾਲਾ ਬਹੁਤਾ ਹੀ ਅੱਖਾਂ ਵਿੱਚ ਰੜਕੇ, ਤੇ ਭਾਰ ਗੋਡਿਆਂ ਬਿਠਾਏ ਆਏ ਜਿਹੜੇ ਜਿਹੜੇ ਚੜ੍ਹ ਕੇ। ਹਾਏ ਓਏ ਦਿਲ ਵਿੱਚ ਰੜਕਦੀ ਖਬਰ ਅਟੈਕ ਦੀ, ਤੇ ਬੀਬੀ 31 ਅਕਤੂਬਰ ਨੂੰ ਸੀ ਦੇੜੀ, ਪਰ ਹੁਣ ਕੋਈ ਨਹੀਂ ਸਹਿਕਦੀ। ਓਏ ਗੰਜੇ ਜਿਹੇ ਸਾਲੇ ਵੜੇ ਅੰਦਰੋਂ ਚ ਚੂਕਦੇ, ਤੇ ਤੀਜੇ ਦਿਨ ਮੇਰੇ ਸਾਲੇ ਸਾਡੇ ਪੁਤਲੇ ਨੇ ਫੂਕਦੇ। ਓਏ ਬੈਠਾ ਸਿਵਿਆਂ ਚੋਂ ਅੱਗ ਕੱਢੇ ਮੁੰਡਾ ਬਲਕੌਰ ਦਾ। ਇੱਕ ਤਾੜੀਆਂ ਮਾਰੋ ਭਰਾ ਸਿੱਧੂ ਮੂਸੇ ਵਾਲੇ। ਹਾਂ ਬੈਠਾ ਸਿਵਿਆਂ ਚੋਂ ਅੱਗ ਕੱਢੇ ਮੁੰਡਾ ਬਲਕੌਰ ਦਾ। ਓਏ ਇੱਥੇ ਜਿਉਂਦੇ ਜੀ ਵੀ ਮੂੰਹ ਨੀ ਉਹ ਖੁੱਲਦਾ ਲਗੌੜ ਦਾ। ਕਿ ਜਿਹੜਾ ਬੋਲਦਾ ਪੰਜਾਬ ਲਈ ਤੇ ਹੋਈ ਜਾਂਦਾ ਧੱਕਾ ਆ। ਓਏ ਤਗੜਾ ਹੋ ਬਾਗੀ ਹੋਣਾ ਪਰਚਾ ਤੇ ਪੱਕਾ ਆ। ਓਏ ਪਰ ਛਿੰਦੇ ਦਾ ਮੁੰਡਾ ਨਹੀਂ ਡਰ ਕਿਸੇ ਦਾ ਵੀ ਮੰਨਦਾ। ਓਏ ਕੌਮ ਲਈ ਮਰੂੰਗਾ ਨਹੀਂ ਗੁਲਾਮ ਕਿਸੇ ਰਨ ਦਾ। ਓਏ ਬਾਜਾਂ ਵਾਲੇ ਜੋ ਸਜਾਏ ਨਹੀਂ ਉਹ ਰਲਦੇ ਕਤੀੜਾਂ ਵਿੱਚ, ਕਿ ਦਿਖੀ ਜਾਂਦੇ ਸ਼ੇਰ ਬਸ ਖੜੇ ਹੋਏ ਲੱਖ ਚ। ਸ਼ੇਰ ਪਿਆ ਕੈਦ ਚਾਬੀ ਗਧਿਆਂ ਦੇ ਹੱਥ 'ਚ ਆ, 80% ਦੋਗਲੇ ਤੇ ਵੀ ਹੱਕ 'ਚ ਆ। ਜੇ ਗਾਣੇ ਵਧੀਆ ਲੱਗਦੇ ਤਾੜੀਆਂ ਮਾਰ ਦਿਓ ਇੱਕ ਵਾਰੀ।
ਕਿ 6 ਫੁੱਟ ਦਾ ਆ ਜੱਟ ਬਿੱਲੋ, ਤੂੰ ਏ 5'11 ਦੀ। ਮੇਰਾ ਭਰਾ ਬਣ ਕੇ ਸਾਰੇ ਭਰਾ ਵੇਖਣ ਆਇਆ, ਮੈਨੂੰ ਗਾਉਣ ਦਾ ਸਵਾਦ ਆ ਰਿਹਾ, ਥੋੜਾ ਟਾਈਮ ਗਾ ਲੈਣ ਦਿਓ, ਫਿਰ ਜਿਹਨੂੰ ਮਰਜ਼ੀ ਉੱਪਰ ਭੇਜ ਦਿਓ, ਕੋਈ ਮਸਲਾ ਨਹੀਂ ਯਾਰ, ਵੀਰ ਬਣ ਕੇ। ਕਿ 6 ਫੁੱਟ ਦਾ ਆ ਜੱਟ ਬਿੱਲੋ, ਤੂੰ ਏ 5'11 ਦੀ, ਨੀ ਬੜੇ ਪੁੱਛੇ ਬਿਨਾ ਪਿੰਡ ਕੀ ਯੁਰਤ ਸਰਕਾਰਾਂ ਦੀ। ਆ ਡਾ ਦਾਂਗੇ ਭਿੱਖੀ ਵਿੰਡ ਵਾਲੇ ਰੋਡ ਤੇ ਜੋ ਟੱਕ ਤੇਰੇ ਜੱਟ ਦਾ ਖੜਾ। ਜੇ ਤੇਰੇ ਬਾਪੂ ਦੀ ਆ ਸ਼ੌਪ ਸੁਨਿਆਰੇ ਦੀ, ਨੀ ਗੱਭਰੂ ਤੋਂ ਪਿੱਤਲ ਬੜਾ।
ਤੇਰੇ ਬਾਪੂ ਦੀ ਸ਼ੋਪ ਸੁਨਿਆਰੇ ਦੀ, ਗੱਭਰੂ ਤੋਂ ਪਿੱਤਲ ਬੜਾ।
ਤੇਰੇ ਬਾਪੂ ਦੀ ਆ ਸ਼ੌਪ ਸੁਨਿਆਰੇ ਦੀ, ਨੀ ਗੱਭਰੂ ਤੋਂ ਪਿੱਤਲ ਬੜਾ। ਤੇਰੇ ਬਾਪੂ ਦੀ ਆ ਸ਼ੌਪ ਸੁਨਿਆਰੇ ਦੀ, ਸਾਹਿਲ ਕੋਲੋਂ ਪਿੱਤਲ ਬੜਾ।
ਤੇਰੇ ਬਾਪੂ ਦੀ ਸ਼ੋਪ ਸੁਨਿਆਰੇ ਦੀ, ਜੱਟ ਕੋਲੋਂ ਪਿੱਤਲ ਬੜਾ।
ਇੱਕ ਪਾਸੇ ਆ .9 ਲੱਗੇ ਹਨ ਜਿਹੜਾ ਸੀਗਾ ਡੀਪੀ ਕੋਲ ਨੀ। ਓ ਯਾਰ ਗੱਭਰੂ ਦੇ ਸਾਨਾਂ ਵਾਂਗੂ ਅੜਦੇ ਕੇ ਅੜ ਕੇ ਭਗਾਉਂਦੇ ਬੋਲ ਨੀ।
ਅੜ ਕੇ ਭਗਾਉਂਦੇ ਬੋਲਨੀ, ਅੜ ਕੇ ਭਗਾਉਂਦੇ ਬੋਲਨੀ,
ਸੰਧੂ ਹੁਣੀ ਭਗਾਉਂਦੇ ਬੋਲ ਨੀ।
ਅੜ ਕੇ ਭਗਾਉਂਦੇ ਬੋਲਨੀ।
ਆ ਨਿੱਤ ਨਵੇਂ ਚੋਬਰ ਦੇ ਪੈਂਦੇ ਪਿਆ ਵੈਰ ਨੀ, ਤੇ ਇੱਕ ਦੱਲੇ ਦੀ ਮੈਂ ਲੱਸੀ ਚ ਮਾਰਨੇ ਆ ਫੈਰ ਨੀ।
ਦੱਲੇ ਦੀ ਮੈਂ ਲੱਸੀ ਚ ਮਾਰਨੇ ਆ ਫੈਰ ਨੀ, ਦੱਲੇ ਦੀ ਮੈਂ ਲੱਸੀ ਚ ਮਾਰਨੇ ਆ ਫੈਰ ਨੀ, ਮਾਰਨੇ ਆ ਫੈਰ।
ਆ ਪੁੰਨ ਵੀ ਬਥੇਰੇ ਮੁੰਡਾ ਕਰਦਾ ਜੇ ਪਾਪਾ ਨਾਲ ਭਰ ਗਿਆ ਕੜਾ। ਤੇਰੇ ਬਾਪੂ ਦੀ ਆ ਸ਼ੌਪ ਸੁਨਿਆਰੇ ਦੀ, ਨੀ ਗੱਭਰੂ ਤੋਂ ਪਿੱਤਲ ਬੜਾ।
ਤੇਰੇ ਬਾਪੂ ਦੀ ਸ਼ੋਪ ਸੁਨਿਆਰੇ ਦੀ, ਗੱਭਰੂ ਤੋਂ ਪਿੱਤਲ ਬੜਾ।
ਤੇਰੇ ਬਾਪੂ ਦੀ ਆ ਸ਼ੌਪ ਸੁਨਿਆਰੇ ਦੀ, ਨੀ ਗੱਭਰੂ ਤੋਂ ਪਿੱਤਲ ਬੜਾ। ਹੁਣ ਇੱਥੇ ਮੇਰਾ ਇੱਕ ਬੇਲੀ ਆ, ਉਹਨੇ ਵਿਆਹ ਕਰਾਉਣਾ, ਉਹਦੇ ਨਾਲ ਦੀ ਦਿੱਲੀ ਦੀ ਆ। ਉਹ ਕਹਿੰਦੀ ਮੇਰਾ ਪਾਪਾ ਨਹੀਂ ਮਾਨਤਾ ਬੇਬੀ ਮੇਰਾ, ਹੁਣ ਮੈਨੂੰ ਹਿੰਦੀ ਬੋਲਣੀ ਨਹੀਂ ਆਉਂਦੀ ਯਾਰ। ਕਹਿੰਦੀ ਬੇਬੀ ਵੀ ਮੇਰਾ ਬਾਪੂ ਨਹੀਂ ਮੰਨਦਾ। ਤੇ ਉਹ ਕਹਿੰਦਾ ਵੀ ਅਸੀਂ ਮਾਝੇ ਵਾਲੇ ਕਹਿ ਸਕਦੇ ਆ ਭਾਈ ਮੰਨ ਜਾ, ਜੇ ਤੂੰ ਕਹੇ ਹੱਥ ਜੋੜੋ ਮਿੰਨਤਾਂ ਕਰੋ, ਉਹ ਤੇ ਸਾਡੇ ਕੋਲ ਹੋਣੀਆਂ ਨਹੀਂ। ਫਿਰ ਉੱਥੇ ਕੀ ਲਿਖਿਆ ਹੈ? ਕਹਿੰਦਾ ਪੁੱਛ ਬਾਪੂ ਨੂੰ ਪਿਆਰ ਨਾਲ ਮੰਨਣਾ ਕਿ ਬੀਮਰ ਚ ਮਾਰਾਂ ਫੈਰ ਨੀ, ਹਾਏ ਉਦੋਂ ਨੀ ਮਜਾਲ ਤੇਰਾ ਮੰਨਦਾ ਨੀ, ਛਿੜੀ ਹੁੰਦੀ ਜਦੋਂ ਲਹਿਰ ਨੀ।
ਛਿੜੀ ਹੁੰਦੀ ਜਦੋਂ ਲਹਿਰ ਨੀ, ਛਿੜੀ ਹੁੰਦੀ ਜਦੋਂ ਲਹਿਰ ਨੀ, ਛਿੜੀ ਹੁੰਦੀ ਜਦੋਂ ਲਹਿਰ ਨੀ, ਉਹ ਛਿੜੀ ਹੁੰਦੀ ਜਦੋਂ ਲਹਿਰ ਨੀ।
ਪੁੱਛ ਬਾਪੂ ਨੂੰ ਪਿਆਰ ਨਾਲ
ਮੰਨਣਾ ਕਿ ਬੀਮਰ ਚ ਮਾਰਾਂ ਫੈਰ ਨੀ,
ਉਦੋਂ ਨੀ ਉਹ ਯਾਰ ਤੇਰਾ ਮੰਨਦਾ ਨੀ, ਛਿੜੀ ਹੁੰਦੀ
ਜਦੋਂ ਲਹਿਰ ਨੀ, ਉਹ ਛਿੜੀ ਹੁੰਦੀ ਜਦੋਂ ਲਹਿਰ ਨੀ, ਉਹ ਛਿੜੀ ਹੁੰਦੀ ਜਦੋਂ ਲਹਿਰ ਨੀ, ਉਹ ਛਿੜੀ ਹੁੰਦੀ ਜਦੋਂ ਲਹਿਰ ਨੀ, ਛਿੜੀ ਹੁੰਦੀ ਜਦੋਂ ਲਹਿਰ ਨੀ।
ਵੇਖੀ ਜੇਲ੍ਹ ਚੋਂ ਨਾ ਮਿੱਠੀ ਲਵਾਉਣਾ ਪੈ ਜੇ ਫੋਨ ਨੀ, ਆ ਕੇ ਹਿੱਕ ਨਾਲ ਲੱਗ ਮੈਨੂੰ ਆਉਣ ਦੇ ਸਕੂਨ ਨੀ।
ਇੱਕ ਨਾਲ ਲੱਗ ਮੈਨੂੰ ਆਉਣ ਦੇ ਸਕੂਨ ਨੀ, ਇੱਕ ਨਾਲ ਲੱਗ ਮੈਨੂੰ ਆਉਣ ਦੇ ਸਕੂਨ ਨੀ।
ਓ ਚੀਕਾਂ ਮਰਵਾਉਂਦਾ ਪੁੱਤ ਛਿੰਦੇ ਦਾ ਨੀ, ਐਂਟੀਆਂ ਦਾ ਮੱਚਦਾ ਤੜਾ। ਤੇਰੇ ਬਾਪੂ ਦੀ ਆ ਸ਼ੋਪ,
ਸੁਨਿਆਰੇ ਦੀ ਗੱਭਰੂ ਤੋਂ ਪਿੱਤਲ ਬੜਾ,
ਤੇਰੇ ਬਾਪੂ ਦੀ ਆ ਸ਼ੋਪ ਸੁਨਿਆਰੇ ਦੀ ਨੀ,
ਗੱਭਰੂ ਤੋਂ ਪਿੱਤਲ ਬੜਾ,
ਤੇਰੇ ਬਾਪੂ ਦੀ ਆ ਸ਼ੋਪ ਸੁਨਿਆਰੇ ਦੀ ਨੀ, ਸੰਧੂ ਕੋਲੋਂ ਪਿੱਤਲ ਬੜਾ। ਆ ਮਿੱਠੀਏ ਡਰਾਉਣ ਰਾਹੀਂ ਡਿੱਗਦੇ ਆ ਸਾਡੇ ਪਿੰਡ
ਦੇ ਸੰਗ ਨੀ,
ਉਸ ਪਿੰਡ 'ਚ ਨੀ ਤਾਰੇ ਕਦੇ ਚਮਕੇ, ਮੈਂ ਜਿੱਥੇ ਆ ਚੜਾ ਤੇ ਚੰਦ ਨੀ।
ਜਿੱਥੇ ਅਜੜਾ ਤੇ ਚੰਦਨੀ, ਜਿੱਥੇ ਅਜੜਾ ਤੇ ਚੰਦਨੀ,
ਜਿੱਥੇ ਆ
ਜਿੱਥੇ ਅਜੜਾ ਤੇ ਚੰਦਨੀ।
ਸਾਡੀ ਗੱਭਰੂ ਮਜੀਠੇ ਵਾਲਾ ਜਾਣਿਆ ਤੇ ਬਾਗੀ ਆ ਬਟਾਲੇ ਕੋਲ ਦਾ। ਆ ਹੈਲੋ ਹਾਏ ਸਾਰਿਆਂ ਨਾਲ,
ਸਾਡੇ ਚ ਨਾ ਕੋਈ ਬੋਲਦਾ, ਸਾਡੇ
ਹਾਏ ਹੈਲੋ ਹਾਏ ਸਾਰਿਆਂ ਨਾਲ ਚੰਗੀਆਂ ਨੀ, ਸਾਡੇ 'ਚ ਨਾ ਕੋਈ ਬੋਲਦਾ। ਓਏ
ਚ ਨਾ ਕੋਈ ਬੋਲਦਾ, ਸਾਡੇ ਚ ਨਾ ਕੋਈ ਬੋਲਦਾ, ਸਾਡੇ
ਉਦੋਂ ਤੱਕ ਨਹੀਂ ਉਹ ਯਾਰ ਤੇਰਾ ਮੰਨਦਾ ਨਹੀਂ ਬਾਗੀ ਜਨਾ।
ਖੜਾ।
ਤੇਰੇ ਬਾਪੂ ਦੀ ਆ ਸ਼ੋਪ ਸੁਨਿਆਰੇ ਦੀ ਨੀ, ਗੱਭਰੂ ਤੋਂ ਪਿੱਤਲ ਬੜਾ। ਤੇਰੇ ਬਾਪੂ ਦੀ ਆ
ਸ਼ੋਭ ਸੁਨਿਆਰੇ ਦੀ ਗੱਭਰੂ ਤੋਂ ਪਿੱਤਲ ਬੜਾ, ਤੇਰੇ ਬਾਪੂ ਦੀ ਸ਼ੋਭ ਸੁਨਿਆਰੇ ਦੀ ਗੱਭਰੂ ਤੋਂ ਪਿੱਤਲ ਬੜਾ।
ਹਾਏ ਜੱਟਾ।